ਧਨਾਸਰੀ ਮਹੱਲਾ ਨੌਵਾਂ। ਰਾਗ ਧਨਾਸਰੀ ਹੈ ਤੇ ਮਹੱਲਾ ਦਾ ਅਰਥ ਹੁੰਦਾ ਸਰੀਰ, ਤਨ। ਨਾਵਾਂ ਦਾ ਅਰਥ ਹੈ ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ। ਹਜ਼ੂਰ ਨੇ ਬਚਨ ਕੀਤਾ, ਅਬ ਮੈਂ ਕੌਣ ਉਪਾਉ ਕਰੂੰ। ਇੱਕ ਇੱਕ ਲਫ਼ਜ਼ ਆਪ ਜੀ ਧਿਆਨ ਨਾਲ ਸੁਣਿਓ। ਅਬ ਦਾ ਅਰਥ ਹੈ ਹੁਣ, ਸਿੱਧੇ ਸਿੱਧੇ ਜਿਹੇ ਅਰਥ ਨੇ। ਮੈਂ, ਇੱਥੇ ਮੈਂ ਉੱਤਮ ਪੁਰਸ਼, ਮੈਂ ਆਪਣੇ ਆਪ ਨੂੰ ਕਿਹਾ। ਉਂਝ ਯਾਦ ਰੱਖਿਓ, ਮੈਂ ਪਿਛਲੇ ਦਿਨ ਵੀ ਕਿਹਾ, ਗੁਰੂ ਤੇਗ ਬਹਾਦਰ ਸਾਹਿਬ ਮੰਮੇ ਉੱਤੇ ਦੁਲਾਵਾਂ ਜਦੋਂ ਪਾਉਂਦੇ ਆ, ਬੋਲਦੇ ਆ, ਉਹ ਮੈਂ ਦੇ ਅਰਥ ਵੀ ਰੱਖਦਾ ਤੇ ਮੈਂ ਦੇ ਵੀ ਰੱਖਦਾ। ਮੈਂ ਦਾ ਅਰਥ ਹੈ ਵਿੱਚ, ਜਿਵੇਂ ਆਪ ਪਾਠ ਕਰੋਗੇ ਸ਼ਲੋਕਾਂ ਵਿੱਚ ਆਉਂਦਾ ਘਟ ਘਟ ਮੈਂ ਹਰਜੂ ਬਸੈ, ਪਰ ਸ਼ਬਦ ਅੱਖਰ ਦੀ ਬਣਤਰ ਇਹ ਵੇ ਮੰਮੇ ਉੱਤੇ ਦੁਲਾਵਾਂ, ਮੈਂ ਦਾ ਅਰਥ ਵਿੱਚ। ਤੇ ਜਦੋਂ ਇੱਥੇ ਹੁਣ ਪਾਠ ਮੈਂ ਕੀਤਾ ਅਬ ਮੈਂ, ਇਹਦਾ ਅਰਥ ਹੋ ਗਿਆ ਮੈਂ ਆਪਣੇ ਆਪ ਨੂੰ ਸੰਬੋਧਨ ਕੀਤਾ। ਅਬ ਹੁਣ ਮੈਂ ਕੌਣ, ਕੌਣ ਦਾ ਅਰਥ ਕਿਹੜਾ, ਉਪਾਓ, ਉਪਾਓ ਦਾ ਅਰਥ ਹੈ ਤਰੀਕਾ, ਉਪਾਓ ਦਾ ਅਰਥ ਹੈ ਯਤਨ, ਉਪਾਓ ਦਾ ਅਰਥ ਹੈ ਕੋਈ ਵਸੀਲਾ। ਅਬ ਮੈਂ ਕੌਣ ਉਪਾਓ ਕਰੂੰ, ਹੁਣ ਮੈਂ ਕੀ ਉਪਾਅ ਕਰਾਂ, ਹੁਣ ਕਿਵੇਂ ਮੈਂ ਕੋਈ ਹੀਲਾ ਕਰਾਂ, ਕਿਵੇਂ ਆਪਣੇ ਆਪ ਨੂੰ ਬਚਾਵਾਂ। ਕਿਉਂ ਜੀ? ਜਿਹ ਬਿਦ ਮਨ ਕੋ ਸੰਸਾ ਚੂਕੈ, ਜਿਹ ਦਾ ਅਰਥ ਹੈ ਜਿਸ, ਤੇ ਬਿਦ ਦਾ ਲਫ਼ਜ਼ੀ ਅਰਥ ਅਸੀਂ ਤਰੀਕਾ ਕਰਨੇ ਆ, ਤਰੀਕਾ ਵਿਧੀ ਜਿਹਨੂੰ ਕਹਿੰਦੇ। ਮੈਂ ਕੀ ਉਪਾਅ ਕਰਾਂ ਹੁਣ, ਇਹ ਸਭ ਦੀ ਅਰਦਾਸ ਬਣ ਜਾਏ। ਤੇ ਮੈਂ ਤੇ ਅਕਸਰ ਕਹਿਣਾ, ਜਿੱਥੇ ਆਪਾਂ ਪਾਠ ਕਰਨੇ ਆ, ਆਪਣੀ ਜੀਵਨ ਲਈ ਅਰਦਾਸ ਕਰਨੇ ਆ, ਇਹ ਸ਼ਬਦ ਨੂੰ ਜ਼ਬਾਨੀ ਕੰਠ ਕਰਕੇ ਅਰਦਾਸ ਦਾ, ਨਿੱਜੀ ਅਰਦਾਸ ਦਾ, ਜਮਾਤੀ ਨਹੀਂ ਸਭ ਤੇ ਲਾਗੂ ਹੋਵੇਗਾ, ਇਹਨੂੰ ਹਿੱਸਾ ਬਣਾ ਲਈ। ਹੁਣ ਮੈਂ ਕੀ ਕਰਾਂ, ਅਬ ਮੈਂ ਕੌਣ ਉਪਾਉ ਕਰੂੰ, ਜੇ ਬਿਦ ਜਿਸ ਤਰੀਕੇ ਨਾਲ, ਮਨ ਕੋ, ਇਹਦਾ ਕੋ ਦਾ ਅਰਥ ਮਨ ਦਾ, ਸੰਸਾ, ਹਿੰਦੀ ਚ ਇੱਕ ਸ਼ਬਦ ਹੈ ਸ਼ੰਸ਼ਾ, ਅਸੀਂ ਪੜ੍ਹਨੇ ਆ, ਇਹ ਬਾਣੀ ਚ ਸਹਿਸਾ ਲਫ਼ਜ਼ ਵੀ ਆਉਂਦਾ ਹੈ, ਇਹਨੂੰ ਤੋਖਲਾ ਕਹਿ ਲੋ, ਇਹਨੂੰ ਸਹਿਮ ਕਹਿ ਲੋ, ਇਹ ਥੋੜਾ ਥੋੜਾ ਚਿੰਤਾ ਦੇ ਨਾਲ ਵੀ ਜੁੜ ਕੇ ਰਹਿੰਦਾ। ਇਹ ਸ਼ਬਦ ਹੈ ਸੰਸਾ। ਅਬ ਮੈਂ ਕੌਣ ਉਪਾਉ ਕਰੂੰ, ਜੇ ਬਿਦ ਮਨ ਕੋ ਸੰਸਾ ਚੂਕੈ, ਮੇਰੇ ਅੰਦਰ ਦਾ ਤੋਖਲਾ ਮਿਟ ਜਾਏ, ਮੇਰੇ ਅੰਦਰ ਦਾ ਸਹਿਮ ਖਤਮ ਹੋ ਜਾਏ, ਮੇਰੇ ਅੰਦਰ ਦਾ ਡਰ ਮੁੱਕ ਜਾਏ, ਮੇਰੇ ਅੰਦਰ ਦਿਨ ਰਾਤ ਜਿਹੜੀ ਚਿੰਤਾ ਵਿਆਪ ਰਹੀ ਹੈ, ਇਹ ਚਿੰਤਾ ਤੋਂ ਮੈਂ ਛੁੱਟ ਜਾਵਾਂ। ਕਾਹਦੀ ਚਿੰਤਾ? ਅੱਗੇ ਗੁਰੂ ਜੀ ਕਹਿੰਦੇ ਨੇ ਭਉ ਨਿਧ ਪਾਰ ਪਰੋਂ। ਇਹ ਸ਼ਬਦ ਫਿਰ ਸੁਣਿਓ, ਭਉ।
ਭਉ ਦਾ ਲਫ਼ਜ਼ੀ ਅਰਥ ਵੈਸੇ ਡਰ ਹੈ। ਇੱਕ ਹੋਰ ਖੂਬਸੂਰਤੀ, ਜਿੱਥੇ ਸ਼ਬਦ ਭੈ ਆਉਂਦਾ ਹੈ ਨਾ, ਭੱਬੇ ਤੇ ਦੁਲਾਵਾਂ ਪਈਆਂ ਨੇ। ਅਸਲ 'ਚ ਜਿੱਥੇ ਭਉ ਆਵੇਗਾ, ਭੱਬੇ ਨੂੰ ਭੱਬਾ ਇਹ ਊੜਾ ਤੇ ਔਂਕੜ ਭਉ ਆਵੇਗਾ ਨਾ, ਇਹਦਾ ਮਤਲਬ ਇੱਕ ਬਚਨ। ਜਿੱਥੇ ਭੱਬੇ ਨੂੰ ਦੁਲਾਵਾਂ ਲੱਗੀਆਂ ਹੋਣਗੀਆਂ, ਉਹਨਾਂ ਨੂੰ ਸਮਝ ਹੀ ਨਹੀਂ ਗੁਰਮੁਖ Gurbani ਦੀ, ਐਵੇਂ ਕਟਾਕਸ਼ ਕਰ ਬੈਠੇ, ਉਹਦਾ ਬਹੁ ਵਚਨ, ਜਿਵੇਂ ਭੈ ਵਿੱਚ ਪਵਨ ਵਹੈ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਇਹ ਬਹੁ ਵਚਨ ਹੋ ਗਏ ਨਾ ਸਾਰੇ। ਇੱਥੇ ਸ਼ਬਦ ਹੈ ਭਉ, ਲਫ਼ਜ਼ੀ ਅਰਥ ਇਹਦਾ ਵੀ ਡਰ ਹੈ ਤੇ ਉੱਥੇ ਵੀ ਡਰ ਹੈ। ਹਜ਼ੂਰ ਨੇ ਫਰਮਾਇਆ ਭਉ ਨਿਧ, ਨਿਧ ਦਾ ਲਫ਼ਜ਼ੀ ਅਰਥ ਹੁੰਦਾ ਖਜ਼ਾਨਾ। ਉਂਝ ਵੈਸੇ ਨਿਧ ਲਈ ਲਫ਼ਜ਼ ਸਮੁੰਦਰ ਵੀ ਵਰਤਨੇ, ਜਿਹਨੂੰ ਭਉ ਜਲ ਕਹਿੰਦੇ ਆ, ਭੈ ਜਲ ਵੀ ਕਹਿੰਦੇ ਆ। ਇੱਥੇ ਸਤਿਗੁਰੂ ਕਹਿੰਦੇ ਨੇ ਭਉ ਨਿਧ, ਨਿਧ ਦਾ ਅਰਥ ਹੈ ਸਮੁੰਦਰ, ਜਿਹੜਾ ਆ ਡਰਾਵਣਾ ਸੰਸਾਰ ਸਮੁੰਦਰ ਹੈ, ਜਿਸ ਵਾਸਤੇ ਮੈਂ ਆਇਆ, ਹੁਣ ਮੈਂ ਕੀ ਉਪਾਅ ਕਰਾਂ ਕਿ ਇਸ ਭਵ ਸਾਗਰ ਤੋਂ ਮੈਂ ਪਾਰ ਪਰੂੰ, ਮੈਂ ਸੱਚੀ ਮੁੱਚੀ ਸੁਰਖਰੂ ਹੋ ਕੇ ਇਹਨੂੰ ਪਾਰ ਕਰ ਜਾਵਾਂ। ਦੇਖੋ ਇਹ ਨੇ ਰਹਾਉ ਦੀਆਂ ਦੋ ਤੁਕਾਂ। ਅੱਗੇ ਫਿਰ ਸਤਿਗੁਰੂ ਕਹਿੰਦੇ ਆ ਕਿ ਜਨਮ ਲੈ ਲਿਆ, ਕੰਮ ਕੋਈ ਜ਼ਿੰਦਗੀ 'ਚ ਚੰਗਾ ਨਹੀਂ ਕੀਤਾ। ਸੱਚ ਇਹ ਵੇ ਨਾ ਮਨ ਕਰਕੇ ਨਾ ਬਚਨਾਂ ਕਰਕੇ, ਕਰਮਾਂ ਕਰਕੇ ਵੀ ਰੱਬ ਨਹੀਂ ਜਪਿਆ, ਤੇ ਆਪਣੇ ਗੁਰੂ ਦੀ ਗੱਲ ਬੜੀ ਬੜੀ ਸੁਣੀ ਪਰ ਇਗਨੋਰ ਕਰ ਦਿੱਤੀ, ਅੰਦਰ ਨਹੀਂ ਵਸਾਈ, ਪਸ਼ੂ ਦੀ ਤਰ੍ਹਾਂ ਖਾ ਕੇ ਸੌਂ ਗਏ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਵਾਹਿਗੁਰੂ ਇੰਨੇ ਮੇਰੇ ਚ ਔਗਣ ਨੇ, ਪਰ ਇੱਕ ਕਿਰਪਾ ਕਰੋ, ਮੈਂ ਮੰਨਣ ਨੂੰ ਤਿਆਰ ਹਾਂ, ਮੈਂ ਕੋਈ ਚੰਗਾ ਕੰਮ ਨਹੀਂ ਕੀਤਾ, ਮੈਨੂੰ ਪਾਪੀ ਨੂੰ ਤੁਸੀਂ ਬਖਸ਼ ਦਿਓ। ਮੈਂ ਤਾਂ ਕਿਹਾ ਵੀ ਅੱਜ ਦਾ ਸ਼ਬਦ ਜਿਹੜਾ ਇਹ ਬੇਨਤੀ ਹੈ। ਇਹਦੇ ਫਿਰ ਅਰਥ ਆ, ਮੈਂ ਕੌਣ ਉਪਾਉ ਕਰੂੰ ਜੇ ਬਿਦ ਮਲ ਕੋ ਸੰਸਾ ਚੂਕੈ ਭਵਨਿਧ ਪਾਰ ਪਰੂੰ। ਇਹ ਕਦੋਂ ਪੈਦਾ ਹੁੰਦਾ ਹੈ? ਕਈ ਤਾਂ ਐਸੇ ਇਨਸਾਨ ਨੇ ਜਿਨ੍ਹਾਂ ਦਾ ਜਨਮ ਤੋਂ ਹੀ ਇਹ ਫੁਰਨੇ ਪੈਦਾ ਹੋ ਜਾਂਦੇ ਆ, ਪਰ ਜਿਨ੍ਹਾਂ ਦੇ ਅੰਦਰ ਇਹ ਖਿਆਲ ਪੈਦਾ ਹੋ ਜਾਏ ਉਹ ਸਮਝਣ ਪਰਮਾਰਥ ਵਾਲੇ ਪਾਸੇ ਸਾਡੀ ਸ਼ੁਰੂਆਤ ਹੋ ਗਈ। ਕਿਉਂਕਿ ਇਨਸਾਨ ਜ਼ਿੰਦਗੀ 'ਚ ਗਲਤੀਆਂ ਕਰਦਾ ਤੇ ਮਰਦੇ ਦਮ ਤੱਕ ਇਹ ਮੰਨਣ ਨੂੰ ਤਿਆਰ ਹੀ ਨਹੀਂ ਹੁੰਦਾ ਕਿ ਮੈਂ ਗਲਤੀ ਕੀਤੀ ਹੈ। ਪਰ ਇਹ ਫੁਰਨੇ ਅਕਸਰ ਜਦੋਂ ਬੰਦਾ ਪੰਜਾਹ ਟੱਪਦਾ ਹੈ, ਛਪੰਜਾ ਪਹੁੰਚਦਾ ਹੈ, ਸੱਠ ਦੇ ਨੇੜੇ ਪਹੁੰਚਦਾ ਹੈ, ਸਾਹਮਣੇ ਮੌਤ ਹੱਸਦੀ ਦਿਸਦੀ ਏ, ਸਰੀਰ ਸਾਥ ਪਿਆ ਛੱਡਦਾ ਹੈ, ਨਾਲ ਦੇ ਸਾਥੀ ਚਲੇ ਗਏ, ਫਿਰ ਇਕੱਲਿਆਂ ਬੈਠਿਆਂ ਕਿਤੋਂ ਅੰਦਰੋਂ ਆਵਾਜ਼ ਆਉਂਦੀ ਏ, ਬਣਾ ਹੁਣ ਸਾਹਮਣੇ ਮੌਤ ਦਿਸਦੀ ਪਈ, ਜ਼ਿੰਦਗੀ 'ਚ ਕੰਮ ਤਾਂ ਚੰਗਾ ਕੀਤਾ ਕੋਈ ਨਹੀਂ। ਫਿਰ ਬੇਨਤੀ ਹੈ, ਉਦੋਂ ਫਿਰ ਅੰਦਰੋਂ ਆਵਾਜ਼ ਉੱਠਦੀ ਕਿ ਮੈਂ ਕੋਈ ਕੰਮ ਨਹੀਂ ਚੰਗਾ ਕੀਤਾ, ਮੇਰਾ ਬਣੇਗਾ ਕੀ? ਰਾਤ ਨੂੰ ਨੀਂਦ ਨਹੀਂ ਪੈਂਦੀ, ਸਿਰ ਕੰਪਿਓ, ਪਗ ਡਗਮਗੇ ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਬਿਧ ਭਈ ਤਉ ਨਾ ਹਰ ਰਸ ਲੀਨ, ਅਬ ਮੈਂ ਕੌਣ ਉਪਾਉ ਕਰੂੰ। ਥੋੜਾ ਜਿਹਾ ਇਸ ਨੂੰ ਸੁਣਿਓ ਆਪ ਜੀ ਬੇਨਤੀ ਨੂੰ ਟੇਕ ਕੇ। ਮੈਂ ਫਿਰ ਅਰਜ਼ ਕਰਾਂ, ਇਹ ਕਦੀ ਕਦੀ ਅਕਸਰ ਗੁਰਮੁਖ ਪਿਆਰਿਆਂ ਦੇ ਅੰਦਰ ਸਿਮਰਨ ਜਦੋਂ ਪ੍ਰਮਾਤਮਾ ਜਗਾਉਂਦਾ ਹੈ, ਬੰਦੇ ਨੂੰ ਪਹਿਲਾ ਅਹਿਸਾਸ ਇਹ ਆਉਂਦਾ, ਮੈਂ ਜ਼ਿੰਦਗੀ 'ਚ ਇੰਨੀਆਂ ਗਲਤੀਆਂ ਕੀਤੀਆਂ, ਔਗਣ ਕੀਤੇ ਨੇ, ਮੈਂ ਪਰਿਵਾਰ ਤੋਂ ਲੁਕਾ ਲਾਂਗਾ, ਮੈਂ ਸੰਸਾਰ ਤੋਂ ਲੁਕਾ ਲਾਂਗਾ, ਪਰ ਯਾਦ ਰੱਖਿਓ ਗੁਰੂ ਤੇ ਕਰਤਾਰ ਤੋਂ ਮੈਂ ਕਦੀ ਆਪਣੇ ਆਪ ਨੂੰ ਲੁਕਾ ਨਹੀਂ ਸਕਾਂਗਾ। ਕਿਹੜਾ ਪਰਦਾ ਜਿਹੜਾ ਮੈਂ ਆਪਣੇ ਆਪ ਨੂੰ ਲੁਕਾ ਲਾਂਗਾ? ਤੇ ਦਾਸ ਨੇ ਇੱਕ ਵਾਰ ਬੇਨਤੀ ਕੀਤੀ ਸੀ, ਅਕਸਰ ਬੰਦੇ ਦੇ ਕੀਤੇ ਹੋਏ ਗੁਨਾਹ, ਇਹਦੀਆਂ ਕੀਤੀਆਂ ਹੋਈਆਂ ਗਲਤੀਆਂ ਜਾਂ ਤਾਂ ਸਿਮਰਨ ਵੇਲੇ ਗੁਨਾਹ ਇਹਦੇ ਸਾਹਮਣੇ ਆਉਂਦੇ ਨੇ ਤੇ ਜਾਂ ਫਿਰ ਮੌਤ ਵੇਲੇ ਦੇ ਸਾਹਮਣੇ ਆਉਂਦੇ ਆ। ਦੋ ਚੀਜ਼ਾਂ ਨੇ। ਫਿਰ ਸੁਣਿਓ, ਜੇ ਮੈਂ ਗਲਤੀ ਕੀਤੀ ਹੈ, ਇੱਥੇ ਅਸੀਂ ਇੰਨੇ ਬੈਠੇ ਹਾਂ ਤੇ ਮੈਂ ਕਈ ਵਾਰੀ ਸੋਚਣਾ ਬੰਦੇ ਨਾਲ ਸ਼ੇਅਰ ਕਰੋਗੇ ਤੇ ਬੰਦੇ ਫਿਰ ਵੀ ਕਿਸੇ ਨੂੰ ਜਾ ਦੱਸਦੇ ਆ, ਪਰ ਗੁਰੂ ਨਾਲ ਸ਼ੇਅਰ ਕਰੋਗੇ ਉਹ ਬਖਸ਼ ਦੇਗਾ, ਪਰ ਕਿਸੇ ਨਾਲ ਅਗਾਂਹ ਸਾਂਝਾ ਨਹੀਂ ਕਰੇਗਾ। ਤੇਰੇ ਅੰਦਰ ਦੇ ਦੁੱਖ ਨੂੰ ਸੁਣੇਗਾ ਜ਼ਰੂਰ, ਪਰ ਕਿਸੇ ਨੂੰ ਹੀ ਕਹੇਗਾ ਬੰਦੇ 'ਚ ਇਹ ਔਗਣ। ਮੈਂ ਆਪ ਨੂੰ ਅਰਜ਼ ਕਰਾਂ ਕਿ ਦੇਖੋ, ਜਦੋਂ ਇਹ ਸ਼ੁਰੂ ਹੋ ਜਾਏ ਕਿ ਮੈਂ ਗਲਤੀ ਕੀਤੀ, ਮੈਂ ਮੈਂ ਕੀ ਉਪਾਅ ਕਰਾਂ, ਮੇਰਾ ਬਣੇਗਾ ਕੀ? ਹੁਣ ਆਹ ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਕਿ ਜਿਹੜਾ ਮੈਂ ਆਪ ਨੂੰ ਸੁਣਾਇਆ, ਸਿਰ ਕੰਪਿਓ, ਸਿਰ ਕੰਬਣ ਲੱਗ ਪਿਆ, ਪੱਗ ਡਗਮਗੇ, ਤੁਰਨਾ ਤੇ ਪੈਰ ਵੀ ਸਹੀ ਤਰੀਕੇ ਨਾਲ ਨਹੀਂ, ਖੱਬੇ ਸੱਜੇ ਨੂੰ ਪੈਰ ਡੋਲਦੇ ਆ। ਸਿਰ ਕੰਪਿਓ ਪੱਗ ਡਗਮਗੇ, ਨੈਣ ਜੋਤ ਤੇ ਹੀਨ। ਜਿਨ੍ਹਾਂ ਅੱਖਾਂ ਨੇ ਇੰਨੇ ਚੋਜ ਤਮਾਸ਼ੇ ਦੇਖੇ, ਅੱਜ ਅੱਖਾਂ ਵੀ ਬੰਦ ਹੋ ਗਈਆਂ। ਕਹੋ ਨਾਨਕ ਇਹ ਬਿਧ ਭਈ, ਆ ਮੇਰੀ ਹਾਲਤ ਹੋ ਗਈ। ਇੱਥੇ ਬਿਧ ਦਾ ਅਰਥ ਹਾਲਤ। ਕਹੋ ਨਾਨਕ ਇਹ ਬਿਧ ਭਈ ਤਉ ਨਾ ਹਰ ਰਸ ਲੀਨ। ਹੁਣ ਮੇਰੇ ਅੰਦਰ ਅਜੇ ਵੀ ਨਾਮ ਰਸ ਨਹੀਂ ਪੈਦਾ ਹੋਇਆ। ਫਿਰ ਇੱਕ ਨੂੰ ਥੋੜਾ ਜਿਹਾ ਪੇਂਡੂ ਸ਼ਬਦਾਵਲੀ ਮੈਂ ਅਰਜ਼ ਕਰਾਂਗਾ। ਇੱਕ ਫਸਲ ਜੇ ਜੰਮਦੀ ਪਈ ਹੈ, ਉਹਨੂੰ ਹੋ ਸਕਦਾ ਹੈ ਜੇ ਆਸ ਨਾ ਹੋਵੇ। ਫਸਲ ਜੰਮਦੀ ਨੂੰ ਪਤਾ ਹੈ ਅੰਕੁਰ ਹੈ, ਮਿੱਟੀ ਤੋਂ ਬਾਹਰ ਨਿਕਲਿਆ, ਅਜੇ ਬੂਟੇ ਨੇ ਬਣਨਾ ਹੈ। ਤੇ ਜਦੋਂ ਮੰਨ ਲਓ ਉਹ ਫਸਲ ਅੱਧ ਵਿਚਾਲੇ ਆ ਗਈ, ਜਿਹਨੂੰ ਸਾਡੇ ਪੰਜਾਬ 'ਚ ਕਹਿੰਦੇ ਆ ਗੱਭੇ 'ਚ ਆ ਗਈ, ਨਾ ਪੱਕੀ ਨਾ ਕੱਚੀ, ਉਹਨੂੰ ਅਜੇ ਇੱਕ ਆਸ ਹੈ ਕਿ ਮੈਂ ਪੱਕਣਾ ਹੈ, ਉਹ ਚਾਰ ਦਿਨ ਧੀਰਜ ਰੱਖੇਗੀ। ਅਜੇ ਪਹਿਲਾਂ ਜੰਮੀ ਸੀ ਤਾਂ ਆਸ ਸੀ ਮੈਂ ਉਸ ਤੋਂ ਅੱਗੇ ਜਾਣਾ ਹੈ। ਫਿਰ ਆਸ ਹੈ ਕਿ ਅੱਧੀ ਕੱਚੀ ਅੱਧੀ ਪੱਕੀ, ਜਿਹਨੂੰ ਆਪਾਂ ਡੱਡਰੀ ਵੀ ਕਹਿੰਦੇ ਹਾਂ, ਡੱਡਰੀ ਹੋ ਗਈ। ਤੇ ਗੁਰਮੁਖੋ ਅਜੇ ਵੀ ਆਸ ਹੈ ਕਿ ਜੇ ਪੱਕਣਾ ਹੈ, ਤੇ ਜਿਹੜੀ ਫਸਲ ਪੱਕ ਜਾਏ ਉਹਨੂੰ ਅੱਗੇ ਆਸ ਕੀ ਹੈ?
ਉਹਨੇ ਕਿੱਥੇ ਜਾਣਾ? ਜਾਂ ਤਾਂ ਫਸਲ ਕੱਟੀ ਜਾਣੀ ਹੈ, ਤੇ ਨਹੀਂ ਕੋਈ ਕੱਟੇਗਾ ਤੇ ਪੱਕੀ ਹੋਈ ਆਪਣੇ ਆਪ ਹੀ ਧਰਤੀ ਤੇ ਡਿੱਗ ਪਵੇਗੀ, ਉਹਨੂੰ ਅਗਾਂਹ ਕੋਈ ਆਸ ਨਹੀਂ। ਮੈਂ ਆਪ ਨੂੰ ਬੇਨਤੀ ਕਰਾਂ, ਜਦੋਂ ਅਸੀਂ ਬਚਪਨ ਸੀ, ਇਹਨੂੰ ਮਹਿਸੂਸ ਕਰਕੇ ਦੇਖਿਓ, ਜਦੋਂ ਬਚਪਨ ਸੀ ਖੇਡਦੇ ਸਾਂ, ਉਦੋਂ ਆਸ ਸੀ ਅਜੇ ਪੜ੍ਹਨਾ ਹੈ, ਅਜੇ ਜਵਾਨੀ ਹੈ, ਅਜੇ ਫਿਊਚਰ ਬਾਰੇ ਸੋਚਣਾ ਹੈ। ਜਦੋਂ ਜਵਾਨੀ ਆ ਗਈ, ਸੱਚੀ ਐਵੇਂ ਉਦੋਂ ਅੰਦਰ ਕਹਿਣ ਲੱਗਿਆ ਚਾਰ ਦਿਨ ਤੱਕ ਖਾਣ ਪੀਣ ਦੇ ਨੇ, ਇਹ ਲੋਕੀ ਟੋਕੀ ਜਾ ਰਹੇ ਆ। ਜਵਾਨੀ ਵਿੱਚ ਸੱਚੀ ਗੱਲ ਜੇ, ਰੱਬ ਦੀ ਗੱਲ ਛੱਡੋ, ਬੰਦੇ ਜਿਸ ਮਾਂ ਦਾ ਦੁੱਧ ਪੀਤਾ ਹੁੰਦਾ, ਮਾਂ ਬਾਪ ਵੀ ਇਹਨੂੰ ਮਾਂ ਬਾਪ ਨਜ਼ਰ ਨਹੀਂ ਆਉਂਦੇ, ਕਿਉਂਕਿ ਆਪਣਾ ਹੰਕਾਰ ਇਤਨਾ ਹੈ, ਅਜੇ ਸਾਡੇ ਤੇ ਬੜੇ ਦਿਨ ਪਏ ਆ। ਤੇ ਜਦੋਂ ਬੰਦਾ ਬੁਢੇਪੇ ਤੇ ਪਹੁੰਚ ਗਿਆ, ਹੁਣ ਫਸਲ ਪੱਕ ਗਈ, ਹੁਣ ਕੀ ਕਰੇਗਾ? ਇਹੀ ਕਾਰਨ ਮੈਂ ਇੱਕ ਵਾਰ ਕਿਹਾ ਸੀ, ਜਿਨ੍ਹਾਂ ਨੂੰ ਅਸੀਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਆ, ਉਸ ਮਹਾਂਪੁਰਖ ਨੇ ਬਾਰਾਂ ਸਾਲ ਦੀ ਉਮਰ 'ਚ ਆਹ ਮਹਿਸੂਸ ਕਰ ਲਿਆ ਜੋ ਗੁਰੂ ਤੇਗ ਬਹਾਦਰ ਜੀ ਨੇ ਕਿਹਾ। ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਮਿਲਿਆ ਬਾਰਾਂ ਸਾਲ ਦੀ ਉਮਰ 'ਚ। ਮੈਂ ਹਰ ਸਾਲ ਕਹਿੰਦਾ ਉਹਨਾਂ ਇੱਕ ਸੌ ਤੇ ਪੰਜੀ ਸਾਲ ਉਹਨਾਂ ਮਹਾਂਪੁਰਖਾਂ ਦੀ ਉਮਰ ਬਾਬਾ ਬੁੱਢਾ ਸਾਹਿਬ ਜੀ ਦੀ। ਪੰਦਰਾਂ ਸੌ ਛੇ 'ਚ ਉਹਨਾਂ ਦਾ ਜਨਮ ਹੋਇਆ, ਪੰਦਰਾਂ ਸੌ ਅਠਾਰਾਂ 'ਚ ਗੁਰੂ ਨਾਨਕ ਸਾਹਿਬ ਨੂੰ ਮਿਲੇ, ਸੋਲਾਂ ਸੌ ਇਕੱਤੀ ਨੂੰ ਉਹਨਾਂ ਚੋਲਾ ਤਿਆਗਿਆ। ਪੰਦਰਾਂ ਸੌ ਛੇ, ਸੋਲਾਂ ਸੌ ਇਕੱਤੀ, ਇੱਕ ਸੌ ਤੇ ਪੰਜੀ ਸਾਲ। ਜਿਸ ਦਿਨ ਮਿਲੇ ਗੁਰੂ ਨਾਨਕ ਸਾਹਿਬ ਨੂੰ, ਪਹਿਲਾ ਸਵਾਲ ਉਹਨਾਂ ਦਾ ਸੀ, ਬਾਬਾ ਜੀ ਕੀ ਮੌਤ ਤੇ ਫਤਿਹ ਪਾਈ ਜਾ ਸਕਦੀ ਹੈ? ਕੀ ਜਨਮ ਮਰਨ ਦਾ ਦੁੱਖ ਕੱਟਿਆ ਜਾ ਸਕਦਾ ਹੈ? ਤੇ ਗੁਰੂ ਨਾਨਕ ਸਾਹਿਬ ਦਾ ਅੱਗੋਂ ਉੱਤਰ ਸੀ, ਤੇਰੀ ਉਮਰ ਕੀ? ਕਹਿਣ ਲੱਗੇ ਬਾਰਾਂ ਸਾਲ ਦੀ। ਹਜ਼ੂਰ ਨੇ ਕਿਹਾ ਬਾਰਾਂ ਸਾਲ ਦੀ ਉਮਰ 'ਚ ਕਿਵੇਂ ਪਤਾ ਲੱਗ ਗਿਆ ਮੌਤ ਸਾਹਮਣੇ, ਜਨਮ ਮਰਨ? ਉਹਦਾ ਉੱਤਰ ਸੀ ਬਾਬਾ ਜੀ ਦਾ ਕਿ ਜ਼ਿਮੀਂਦਾਰਾਂ ਦਾ ਮੁੰਡਾ ਵਾਂ, ਕੁਝ ਫਸਲਾਂ ਅਜੇ ਕੱਚੀਆਂ ਸਨ, ਕੁਝ ਡੱਡਰੀ ਸੀ, ਕੁਝ ਪੱਕੀ ਸੀ। ਹਕੂਮਤ ਦੇ ਘੋੜੇ ਆਏ, ਸਾਰੀ ਫਸਲ ਨੂੰ ਤਬਾਹ ਕਰ ਗਏ, ਉਜਾੜ ਗਏ, ਪੱਕੀ ਨੂੰ ਵੱਢ ਕੇ ਲੈ ਗਏ। ਬਸ ਵੱਟ ਤੇ ਖਲੋਤੇ, ਬੰਨੇ ਤੇ ਖਲੋਤੇ ਕਿਸਾਨ ਵੇਂਹਦੇ ਰਹੇ, ਕੁਝ ਨਹੀਂ ਕਰ ਸਕੇ। ਉਦਣ ਅੰਦਰੋਂ ਆਵਾਜ਼ ਆਈ, ਮਨਾ ਬੰਦੇ ਦੀ ਜ਼ਿੰਦਗੀ ਵੀ ਤਾਂ ਤਿੰਨ ਪੜਾਅ ਹੀ ਹੈ ਨਾ। ਇਹ ਫਸਲ ਕੱਚੀ ਆ, ਬੱਚਾ ਜਿਹੜਾ ਦੁੱਧ ਚੁੰਗ ਰਿਹਾ, ਖੇਡ ਰਿਹਾ, ਜਦੋਂ ਜਵਾਨੀ ਆ ਗਈ ਡੱਡਰੀ ਹੈ ਤੇ ਪੱਕੀ ਗਈ ਵੱਢੀ ਜਾਣੀ ਹੈ। ਉਦੋਂ ਸਤਿਗੁਰੂ ਨੇ ਕਿਹਾ ਕਿ ਬੱਚਾ ਤੇਰੀ ਉਮਰ ਬੱਚਿਆਂ ਵਾਲੀ ਹੈ, ਬੇਟਾ ਉਮਰ ਤੇਰੀ ਬੱਚਿਆਂ ਵਾਲੀ ਹੈ, ਗੱਲਾਂ ਤੂੰ ਬੁੱਢਿਆਂ ਵਾਲੀਆਂ ਕਰਨਾ ਹੈ। ਇਸ ਨੂੰ ਫਿਰ ਸੁਣਿਓ ਦੁਬਾਰਾ। ਵੈਸੇ ਕਈ ਵਾਰੀ ਮੈਂ ਮੰਜੀ ਸਾਹਿਬ ਵੀ ਗੱਲ ਕਹੀ ਕਿ ਬੱਚਿਆਂ ਵਾਲੀ ਉਮਰ, ਗੱਲਾਂ ਬੁੱਢਿਆਂ ਵਾਲੀਆਂ ਕਿਉਂ? ਉਸ ਦਾ ਇੱਕ ਉਹ ਮਨੋਵਿਗਿਆਨ ਇਹਦਾ ਵੀ ਕਿ ਜਦੋਂ ਬੰਦਾ ਬਚਪਨ ਚ ਹੁੰਦਾ ਹੈ ਤੇ ਭਵਿੱਖ ਚ ਜਵਾਨੀ ਦੀਆਂ ਗੱਲਾਂ ਕਰਦਾ ਹੈ, ਇਸ ਤਰ੍ਹਾਂ ਹੀ ਹੈ ਨਾ ਜੀ। ਜਦੋਂ ਜਵਾਨੀ ਚ ਜਾਂਦਾ ਫਿਰ ਅਗਾਂਹ ਕਰਦਾ, ਬੁਢੇਪੇ ਚ ਰਿਟਾਇਰਮੈਂਟ ਤੋਂ ਬਾਅਦ ਆਹ ਕੁਝ ਕਰ ਦੇਣਾ, ਕਰਦਾ ਕੁਝ ਵੀ ਨਹੀਂ ਜੇ।
ਆਹ ਕੁਝ ਕਰ ਦੇਣਾ। ਤੇ ਯਾਦ ਰੱਖਿਓ, ਜਿੱਦਣ ਰਿਟਾਇਰ ਹੋ ਜਾਂਦਾ ਹੈ, ਅਗਲੀ ਗੱਲ ਨਹੀਂ ਕਰਦਾ, ਹੁਣ ਥੋੜੇ ਦਿਨਾਂ ਨੂੰ ਡੱਬੇ 'ਚ ਵੀ ਪੈ ਜਾਣਾ, ਫਿਰ ਦੁਬਾਰੇ ਗੱਲ ਕਰੇਗਾ, ਜਵਾਨੀ ਸਾਂ ਇੰਨਾ ਖਾ ਜਾਂਦਾ ਹੁੰਦਾ ਸੀ। ਅਗਾਂਹ ਡਰ ਲੱਗਦਾ ਕਿਉਂਕਿ ਸਾਹਮਣੇ ਮੌਤ ਦਿਸਦੀ ਪਈ ਹੈ। ਆ ਜਿਹੜਾ ਸ਼ਬਦ ਕਿਹਾ, ਤੂੰ ਬੱਚਾ ਹੈ, ਗੱਲਾਂ ਬੁੱਢਿਆਂ ਵਾਲੀਆਂ ਕਰਨਾ, ਕਿਉਂ? ਜਿਹੜੇ ਮੌਤ ਬਾਰੇ ਇੱਕ ਬੁੱਢੇ ਨੂੰ ਸੋਚਣਾ ਚਾਹੀਦਾ ਹੈ, ਤੂੰ ਬੱਚਾ ਹੋ ਕੇ ਉਸ ਮੌਤ ਦੀ ਗੱਲ ਕਰਨ ਲੱਗਾ, ਤੂੰ ਉਸ ਪੜਾਅ ਤੇ ਪਹੁੰਚ ਗਿਆ ਜਿਸ ਪੜਾਅ ਤੇ ਬੁੱਢੇ ਪਹੁੰਚਦੇ ਹੁੰਦੇ ਆ। ਤਾਂ ਹੀ ਬੁੱਢੇ ਤੋਂ ਬੁੱਢਾ ਕਰ ਦਿੱਤਾ। ਮੇਰੇ ਸਤਿਗੁਰਾਂ ਨੇ ਕਿਹਾ, ਦੇਖੋ ਹੁਣ ਸਮਾਂ ਲੰਘ ਗਿਆ, ਸਰੀਰ ਜਵਾਬ ਪਿਆ ਦਿੰਦਾ, ਖਾ ਪੀ ਸਭ ਕੁਝ ਲਿਆ, ਗੁਨਾਹ ਬੜੇ ਕੀਤੇ। ਤੇ ਮੈਂ ਫਿਰ ਬੇਨਤੀ ਕੀਤੀ, ਉਹ ਗੁਨਾਹ ਹੁਣ ਸਾਨੂੰ ਪਤਾ ਹੈ ਕੀ ਕੀਤੇ ਨੇ। ਲੁਕਾਏ ਜਾ ਸਕਦੇ ਆ ਪਰ ਮਿਟਾਏ ਨਹੀਂ ਜਾ ਸਕਦੇ। ਲੁਕਾਉਣ ਵਿੱਚ ਤੇ ਮਿਟਾਉਣ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਕਿਸੇ ਚੀਜ਼ ਨੂੰ ਅੱਖਾਂ ਤੋਂ ਓਹਲੇ ਕਰ ਲੈਣਾ ਥੋੜਾ ਮਿਟਦੀ। ਮੰਨ ਲਓ ਕਿ ਕੋਈ ਚੀਜ਼ ਪਈ ਹੈ ਤੇ ਮੈਂ ਉਹਦੇ ਉੱਤੇ ਕੋਈ ਟੋਕਰਾ ਮੂਧਾ ਮਾਰ ਦਿਆਂ, ਕੱਪੜਾ ਰੱਖ ਦਿਆਂ, ਕੰਬਲ ਨਾਲ ਢੱਕ ਦਿਆਂ। ਨਹੀਂ ਪਿਆਰਿਓ, ਢੱਕਣ ਨਾਲ ਛੁਪਾਏ ਜਾਂਦੇ ਆ ਪਰ ਮਿਟਾਏ ਨਹੀਂ ਜਾਂਦੇ। ਜਿੰਨੇ ਗੁਨਾਹ ਕੀਤੇ ਆ, ਖਿਮਾ ਕਰਿਓ, ਉਹ ਅਸੀਂ ਛਪਾ ਕੇ ਅੰਦਰ ਬੈਠੇ ਹਾਂ, ਛਿਪੇ ਹੋਏ ਨੇ, ਮਿਟੇ ਨਹੀਂ। ਜਾਂ ਸਿਮਰਨ ਵਿੱਚ ਬਾਹਰ ਨਿਕਲਣਗੇ ਤੇ ਜਾਂ ਮੌਤ ਵੇਲੇ ਨਿਕਲਣਗੇ। ਮੈਂ ਦੋ ਆਪ ਨੂੰ ਹੋਰ ਉਦਾਹਰਨਾਂ ਦੇਣਾ। ਬਾਣੀ 'ਚ ਇੱਕ ਬਚਨ, ਇੱਕ ਤਾਂ ਤੁਸੀਂ ਰੋਜ਼ ਪੜ੍ਹਦੇ ਹੋ ਕਿ ਭਰੀਐ ਮਤ ਪਾਪਾਂ ਕੈ ਸੰਗ। ਪਹਿਲਾਂ ਨਹੀਂ ਮੈਲ ਉਗਲਦੀ। ਕਦੀ ਕਿਸੇ ਨੂੰ ਟੀਵੀ ਵੇਖਦਿਆਂ ਮਹਿਸੂਸ ਹੋਇਆ ਮੈਂ ਇੰਨੀ ਨਿੰਦਿਆ ਕੀਤੀ? ਮਨ ਅੱਜ ਤੀਕਰਾਂ ਮੈਂ ਕਿਸੇ ਨੂੰ ਨਹੀਂ ਸੁਣਿਆ। ਹਾਂ, ਕੋਈ ਬੰਦਗੀ ਵਾਲਾ ਕਹੇ ਮੇਰਾ ਦਿਲ ਨਹੀਂ ਕਰਦਾ। ਕਦੀ ਕਿਸੇ ਨੇ ਕਿਹਾ ਕਿ ਮੈਂ ਮੀਡੀਏ ਤੇ ਬੈਠਾ ਮੇਰਾ ਮਨ ਨਹੀਂ ਲੱਗਦਾ, ਮੇਰਾ ਮਨ ਭਟਕਦਾ ਹੈ। ਨਿੱਕੇ ਨਿੱਕੇ ਨਿਆਣੇ ਵੀ ਬੈਠੇ ਰੋਟੀ ਖਾਂਦੇ ਆ, ਨਾਲ ਸਾਹਮਣੇ ਟਿਚ ਟਿਚ ਕਰੀ ਜਾਂਦੇ, ਕਿਸੇ ਦਾ ਮਨ ਭਟਕਦਾ, ਹਾਸਾ ਨਹੀਂ, ਪਰ ਜਦੋਂ ਸਿਮਰਨ ਕਰਦਾ ਉਦੋਂ ਹੀ ਕਹਿੰਦਾ ਕਰਾਂ ਕਿ ਮੇਰਾ ਮਨ ਨਹੀਂ ਲੱਗਦਾ, ਕਿਉਂਕਿ ਮੈਲ ਮੈਲ ਨੂੰ ਖਿੱਚਦੀ ਹੈ। ਮੈਲ ਉੱਤੇ ਮੈਲ ਲੱਗੀ ਜਾਏ ਤਾਂ ਕੀ, ਜਿੱਦਣ ਸਾਬਣ ਲਾਵਾਂਗੇ ਚੇਤੇ ਰੱਖਿਓ ਉਗਲ ਕੇ ਮੈਲ ਉਦੋਂ ਹੀ ਬਾਹਰ ਆਉਣੀ ਹੈ। ਗੁਰੂ ਕਹਿੰਦਾ ਜਾਂ ਤਾਂ ਸਿਮਰਨ ਵੇਲੇ ਪਾਪ ਤੇ ਜਾਂ ਫਿਰ ਮੌਤ ਵੇਲੇ। ਫਿਰ ਸੁਣਿਓ, ਜਿਵੇਂ ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕਰਾਂ। ਇੱਕ ਬਚਨ ਦਾ ਕਬੀਰ ਜੇਤੇ ਪਾਪ ਕੀਏ ਰਾਖੈ ਤਲੈ ਦੁਰਾਏ, ਪ੍ਰਗਟ ਭੈ ਨਿਧਾਨ ਸਭ ਜਾ ਪੁੱਛੈ ਧਰਮ ਰਾਏ। ਪ੍ਰਗਟ ਭੈ ਨਿਧਾਨ, ਵੇਖੋ ਇੱਥੇ ਸ਼ਬਦ ਹੈ ਰਾਖੈ ਤਲੈ ਦੁਰਾਏ। ਦੁਰਾਏ ਦਾ ਪੰਜਾਬੀ ਚ ਅਰਥ ਹੈ ਲੁਕਾਣਾ, ਛੁਪਾਣੇ। ਪ੍ਰਗਟ ਭੈ, ਉਹ ਪ੍ਰਗਟ ਹੋ ਗਏ, ਜਿਹੜੇ ਲੁਕਾਏ ਸਨ ਉਹ ਪ੍ਰਗਟ ਹੋ ਗਏ। ਪਰ ਮੈਂ ਫਿਰ ਆਪ ਨੂੰ ਉਸੇ ਵਿਸ਼ੇ ਤੇ ਅਰਜ਼ ਕਰਨੀ ਚਾਹਨਾ ਕਿ ਗੁਰਮੁਖੋ, ਜਦੋਂ ਇਹ ਅਹਿਸਾਸ ਪੈਦਾ ਹੋਣ ਲੱਗ ਪਵੇ, ਇਹ ਖੁਸ਼ਕਿਸਮਤ ਬੰਦਿਆਂ ਨੂੰ ਹੁੰਦਾ, ਇਹ ਮਨੋਵਿਗਿਆਨ ਦਾ ਕਹੇਗਾ ਡਰ ਹੈ, ਕਿਉਂਕਿ ਭੈ ਵੀ ਕਈ ਤਰ੍ਹਾਂ ਦਾ ਹੈ ਨਾ। ਮੈਂ ਇੱਕ ਦਿਨ ਅਰਜ਼ ਕੀਤੀ ਸੀ, ਇੱਕ ਭੈ ਹੈ ਦੁਨਿਆਵੀ, ਇੱਕ ਭੈ ਹੈ ਦੀਨੀ ਤੇ ਇੱਕ ਭੈ ਹੈ ਦੈਵੀ। ਬੰਦਾ ਡਰਦਾ। ਥੋੜਾ ਜਿਹਾ ਇਹਦਾ ਅਸੀਂ ਵਿਆਖਿਆ ਕਰ ਲਈਏ, ਇਹਦੇ ਚ ਕੋਈ ਨਹੀਂ ਬਚਿਆ, ਬੰਦਗੀ ਵਾਲਾ ਵੀ ਇਹ ਚ ਜ਼ਰੂਰ ਹੈ। ਸਭ ਤੋਂ ਪਹਿਲੀ ਗੱਲ, ਭੈ ਹੈ ਦੁਨਿਆਵੀ। ਦੁਨਿਆਵੀ ਹੈ ਦੁਨੀਆ ਦਾ, ਸੰਸਾਰ ਦਾ। ਇਹ ਭੈ ਸਾਨੂੰ ਪ੍ਰਕਿਰਤੀ ਵਿੱਚੋਂ, ਕੁਦਰਤ ਵਿੱਚੋਂ ਤੇ ਕੁਝ ਸਾਨੂੰ ਜਨਮ ਜਾਤ ਹੀ ਮਿਲਦਾ ਹੈ ਭੈ। ਜਿਵੇਂ ਮੰਨ ਲਓ, ਥੋੜੇ ਜਿਹੇ ਇਹ ਇਸ ਸੰਬੰਧੀ ਸੁਣਿਓ, ਫਿਰ ਮੈਂ ਜੋ ਅੱਜ ਸ਼ਬਦ ਹੈ ਇਸ ਸੰਬੰਧੀ ਕਰਾਂਗਾ ਅਰਜ਼। ਪਹਿਲਾ ਭੈ ਹੈ ਦੁਨਿਆਵੀ, ਜਨਮ ਜਾਤ ਚ ਮਿਲਿਆ। ਅੱਗ ਦਾ ਡਰ ਹੈ, ਇਹ ਜੰਮਦਿਆਂ ਨੂੰ ਦੱਸ ਦਿੱਤਾ ਗਿਆ ਸਾੜਦੀ ਹੈ। ਹੜ੍ਹ ਆ ਗਿਆ, ਪਾਣੀ ਆ ਗਿਆ, ਕਹਿੰਦੇ ਦੇਖੀ ਡੁੱਬ ਨਾ ਜਾਈਂ, ਇਹ ਜਨਮ ਜਾਤ ਭੈ ਵੇ ਨਾ। ਅੱਗ ਨਾ ਲੱਗ ਜਾਏ, ਡੁੱਬ ਨਾ ਜਾਏ, ਬਿਜਲੀ ਨਾ ਲੱਗ ਜਾਏ, ਇਹ ਜਨਮ ਜਾਤ ਹੈ। ਇਹ ਇਹ ਦੁਨਿਆਵੀ ਭੈ ਨੇ ਗੁਰਮੁਖੋ। ਉਸ ਤੋਂ ਬਾਅਦ ਜਿਉਂ-ਜਿਉਂ ਬੰਦਾ ਅੱਗੇ ਵੱਡਾ ਹੁੰਦਾ ਹੈ, ਫਿਰ ਇਹਨੂੰ ਬਾਹਰ ਦੀਆਂ ਚੀਜ਼ਾਂ ਤੋਂ, ਜਿਹੜੇ ਕੁਦਰਤ ਵਿੱਚ ਵਰਦੀਆਂ ਨੇ, ਉਹਨਾਂ ਤੋਂ ਭੈ ਲੱਗਣ ਲੱਗ ਪੈਂਦਾ। ਜਾਨਵਰ ਹੋਣ, ਪੰਛੀ ਹੋਣ, ਚਾਹੇ ਇੱਥੋਂ ਤੱਕ ਕਿ ਬਨਸਪਤੀ ਹੋਵੇ, ਬੰਦੇ ਨੂੰ ਸਮਝ ਪੈ ਜਾਏ ਫਿਰ ਡਰਨ ਲੱਗ ਪੈਂਦਾ। ਉਸ ਤੋਂ ਬਾਅਦ ਕੀ ਹੁੰਦਾ ਹੈ? ਇੱਕ ਭੈ ਦੁਨਿਆਵੀ ਬੰਦੇ ਦੇ ਆਪਣੇ ਆਪ ਹੀ ਅੰਦਰੋਂ ਪੈਦਾ ਹੋ ਜਾਂਦਾ, ਸਾਰਿਆਂ ਦੇ ਨਹੀਂ, ਉਹ ਕਲਪਨਾ ਵਿੱਚੋਂ ਪੈਦਾ ਹੁੰਦਾ ਹੈ। ਜਿਵੇਂ ਸਾਰੇ ਜੀ ਕਮਰੇ 'ਚ ਬੈਠੇ ਆ ਤੇ ਇੱਕੋਦਮ ਲਾਈਟ ਬੰਦ ਕਰੋ ਤੇ ਇੱਕ ਬੰਦਾ ਨਿਆਣਾ ਉੱਠ ਕੇ ਰੋਣ ਲੱਗ ਪੈਂਦਾ ਹੈ। ਜੇ ਪੁੱਛੋ ਕਿਉਂ, ਉਹਨੂੰ ਕਿਸੇ ਨੇ ਸੱਟ ਨਹੀਂ ਮਾਰੀ, ਪਰ ਉਹਦੇ ਅੰਦਰ ਮਨ 'ਚ ਇੱਕ ਭੈ ਬੈਠਾ, ਹਨੇਰਾ ਮੈਨੂੰ ਖਤਮ ਕਰਦਾ ਹੈ। ਸਾਰਿਆਂ ਲਈ ਨਹੀਂ, ਕਈ ਬੰਦੇ ਕੰਬਲ 'ਚ ਮੂੰਹ ਨਹੀਂ ਦਿੰਦੇ, ਉਹਨਾਂ ਦੇ ਅੰਦਰ ਭੈ ਪਿਆ ਹੈ, ਕੰਬਲ 'ਚ ਮੂੰਹ ਢੱਕਿਆਂ ਡਰ ਲੱਗਦਾ ਹੈ। ਕਈ ਬੰਦੇ ਜਹਾਜ਼ ਸਫ਼ਰ ਕਰਦਿਆਂ ਡਰੀ ਜਾਂਦੇ ਆ, ਕਈ ਬੰਦੇ ਗੱਡੀ 'ਚ ਬੈਠੇ ਸਫ਼ਰ ਕਰੀ ਜਾਂਦੇ ਕਰਦੇ ਡਰਦੇ ਆ, ਕਈ ਬੰਦੇ ਸਾਈਕਲ ਮੋਟਰ ਚਲਾਉਂਦੇ, ਕਿਉਂਕਿ ਇਹ ਸਾਡੀ ਕਲਪਨਾ ਨੇ ਭੈ ਪੈਦਾ ਕੀਤੇ ਆ। ਉਂਝ ਲੋਕੀ ਵਿਚਰ ਵੀ ਰਹੇ। ਫਿਰ ਬੇਨਤੀ, ਕੁਝ ਜਨਮ ਜਾਤ ਭੈ, ਦੁਨਿਆਵੀ ਭੈ, ਕੁਝ ਸਾਡੀ ਕਲਪਨਾ ਚੋਂ। ਇੱਕ ਦੂਸਰਾ ਭੈ ਹੈ, ਉਹਨੂੰ ਅਸੀਂ ਦੀਨੀ ਭੈ ਕਹਿੰਦੇ ਹਾਂ। ਦੀਨ ਦਾ ਅਰਥ ਧਰਮ। ਹਰ ਧਰਮ ਨੇ ਪੈਦਾ ਕੀਤਾ ਜੀ ਭੈ। ਕੋਈ ਧਰਮ ਨਹੀਂ ਕਹੋਗੇ ਜਿਹਨੇ ਨਹੀਂ ਕੀਤਾ। ਜਿਹਨੂੰ ਤੁਸੀਂ ਨਰਕ ਦਾ ਕਨਸੈਪਟ ਕਹਿੰਦੇ ਹੋ, ਦੋਜ਼ਖ ਕਹਿੰਦੇ ਹੋ, ਕੀ ਇੱਕ ਭੈ ਨਹੀਂ? ਧਰਮ ਨੇ ਭੈ ਪੈਦਾ ਕੀਤਾ। ਇਸ ਕਰਕੇ ਬੰਦਿਆ ਤੂੰ ਕੰਮ ਚੰਗੇ ਕਰੀਂ। ਉਹਦੇ ਵਿੱਚ ਅਸੀਂ ਬਾਣੀ ਚ ਪੜ੍ਹਦੇ ਹਾਂ ਕਿ ਇੱਕ ਸ਼ਬਦ ਆਉਂਦਾ ਹੈ, ਪਾਪੀ ਕਰਮ ਕਮਾਂਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਣੀਆਂ ਤਿਉ ਮਥੈ ਧਰਮ ਰਾਇ। ਇਹ ਭੈ ਨਹੀਂ, ਇਹ ਦੀਨੀ ਭੈ ਹੈ, ਡਰ ਤਾਂ ਹੈ ਨਾ। ਫਿਰ ਮੈਂ ਅਰਜ਼ ਕਰਾਂਗਾ, ਇਬਾਦਤ ਵਾਲਾ ਇਸ ਡਰ ਤੋਂ ਵੀ ਅੱਗੇ ਨਿਕਲ ਜਾਂਦਾ ਹੈ, ਪਰ ਭੈ ਹੈ ਦੀਨ ਦੁਨਿਆਵੀ, ਇਹ ਦੈਵੀ ਭੈ, ਦੀਨੀ ਭੈ ਸ਼ਬਦ ਵਰਤਾਂ। ਕੀ ਆ ਬਾਣੀ ਤੁਸੀਂ ਰੋਜ਼ ਪੜ੍ਹਦੇ ਨਹੀਂ? ਆਪੀ ਨੇ ਭੋਗ ਭੋਗ ਕੈ ਹੋਏ ਭਸਮੜ ਭੌਰ ਸਿਧਾਇਆ, ਵੱਡਾ ਹੋਵਾ ਦੁਨੀਦਾਰ ਗਲ ਸੰਗਲ। ਮਰ ਤਾਂ ਗਿਆ, ਸੰਗਲ ਕਿਹੜਾ ਪਾ ਦਿੱਤਾ? ਇਹਦਾ ਮਤਲਬ ਸੂਖਸ਼ਮ ਸਰੀਰ ਵਿੱਚ ਵੀ ਕਰਮਾਂ ਦੇ ਬੰਧਨ ਪਏ ਹੋਏ ਆ।